ਸ਼ੀਸ਼ੇ ਦੇ ਮੂਹਰੇ ਤੇ ਬਾਪੂ ਘੂਰੇ, ਬਾਪੂ ਮੈਂ ਹੀ ਹਾਂ।
ਬਾਪੂ, ਇਹ ਬਾਪੂ ਹੈ ਜਿਹੜਾ ਸ਼ੀਸ਼ੇ ਅੱਗੇ ਐਨਕਾਂ ਲਾਉਂਦਾ ਤੇ ਪਿੱਛੇ ਬਾਪੂ ਘੂਰਦਾ ਹੈ।
17 ਸਾਲ ਤੋਂ ਹੈਗੀ ਹੈ ਗੋਡਿਆਂ ਦੀ ਪ੍ਰੋਬਲਮ, ਪਰ ਮੈਨੂੰ ਡਾਕਟਰ ਨੇ ਵੀ ਕਿਹਾ ਸੀ ਆਪਰੇਸ਼ਨ ਕਰਾ ਲਓ, ਮੈਂ ਆਪਰੇਸ਼ਨ ਨਹੀਂ ਕਰਵਾਇਆ। ਹੁਣ ਤੱਕ ਮੈਂ ਇਸ ਤਰ੍ਹਾਂ ਹੀ ਚੱਲਦੀ ਪਈ ਹੈਗੀ ਆ।
ਗੁਰੂ ਦੇ ਅਸੀਂ ਬਖਸ਼ੇ ਹੋਏ ਆ।
ਹਾਂਜੀ, ਬਿਲਕੁਲ ਠੀਕ ਹੈ।
ਬਿਲਕੁਲ, ਬੇਬੇ ਵੀ ਭਾਵੁਕ ਹੋਏ ਨੇ, ਅਸੀਂ ਤੁਹਾਡੇ ਪੁੱਤਾਂ ਵਰਗੇ ਆ, ਤੁਸੀਂ ਭਾਵੁਕ ਨਹੀਂ ਹੋਣਾ।
ਜਿਹੜੇ ਬੱਚੇ ਇਹ ਕਹਿੰਦੇ ਨੇ ਅਸੀਂ ਬਾਹਰ ਜਾ ਕੇ ਕਮਾਵਾਂਗੇ, ਬਾਹਰ ਜਾ ਕੇ ਫਲੱਸ਼ਾਂ ਸਾਫ਼ ਕਰ ਸਕਦੇ ਨੇ, ਇੱਥੇ ਖੜੋ ਕੇ ਆਪਣੀ ਸਾਡਾ ਹੀ ਕੰਮ ਕਰ ਲੈਣ।
ਬੇਬੇ, ਫਿਰ ਲੜਦੇ ਹੁੰਦੇ ਮਾੜਾ ਮੋਟਾ ਕਦੇ ਚੱਲਦਾ?
ਐ ਤਾਂ ਪਤਾ ਨਹੀਂ ਅਸੀਂ ਕਿੰਨੀ ਕੁ ਵਾਰ ਲੜਦੇ ਹੈਗੇ। ਬੇਟਾ ਜੀ, ਮੈਂ ਕਦੇ ਹਿੰਮਤ ਨਹੀਂ ਹਾਰਾਂਗੀ ਜਦ ਤੱਕ ਮੇਰੀ ਜ਼ਿੰਦਗੀ ਹੈਗੀ ਆ।
ਭਾਵੁਕ ਹੋ ਚੁੱਕੇ ਨੇ। ਅਸੀਂ ਇਸ ਚੀਜ਼ ਦਾ ਸੋਚਦੇ ਹਾਂ ਕਿਉਂਕਿ ਮਾਲਕ ਦੀ ਬਹੁਤ ਰਹਿਮ ਹੈਗੀ ਹੈ, ਇਕੱਠੇ ਮਿਲ ਕੇ ਕੰਮ ਕਰ ਰਹੇ ਨੇ ਬਾਪੂ।
ਇਹ ਦੋਨੋਂ ਧੀਆਂ ਮੈਨੂੰ ਕਹਿ ਰਹੀਆਂ, ਬਾਪੂ ਕੰਮ ਬੰਦ ਕਰ ਦੇ, ਅਸੀਂ ਤੈਨੂੰ ਪੈਸੇ ਭੇਜਾਂਗੀਆਂ, ਪਰ ਸਾਡੇ ਪਰਿਵਾਰਾਂ ਦੇ ਅੰਦਰ ਬੇਟੀ ਦੇ ਘਰ ਦਾ ਨਹੀਂ ਖਾਂਦੇ।
ਧੀਆਂ ਨੇ, ਉਹ ਵੀ ਮੇਰੇ ਪੁੱਤਰ ਹੈ, ਪੁੱਤਰਾਂ ਤੋਂ ਹੀ ਵੱਧ ਕੇ ਮੈਨੇ ਪਾਲੀਆਂ ਨੇ। ਅੱਜ ਵੀ ਮੈਨੂੰ ਉਹਨਾਂ ਦਾ, ਚਾਹੇ ਮੈਂ ਅੱਧੀ ਰਾਤ ਨੂੰ ਵੀ ਆਵਾਜ਼ ਮਾਰਾਂ, ਮੇਰੇ ਜਮਾਈ ਦੋਨੇ ਬਰਾਬਰ ਖੜਦੇ ਆ।
ਗੱਲਬਾਤ ਕਰਦੇ ਹਾਂ। ਬਹੁਤ ਵੱਡਾ ਸਭ ਤੋਂ ਪਹਿਲਾਂ ਤਾਂ ਸਲੂਟ ਹੈ ਤੁਹਾਨੂੰ, ਤੁਸੀਂ ਇੰਨੀ ਉਮਰ ਦੇ ਵਿੱਚ ਮਿਹਨਤ ਕਰ ਰਹੇ ਹੋ। ਸਾਡਾ ਤਾਂ ਸਿਰ ਝੁਕਦਾ ਤੁਹਾਨੂੰ ਮਿਲ ਕੇ ਜਦੋਂ ਅਸੀਂ ਦੇਖਿਆ ਕਿ ਤੁਸੀਂ ਇੰਨੇ ਉਮਰ ਦੇ ਵਿੱਚ।
ਮੈਂ ਗੁਰਚਰਨ ਸਿੰਘ, ਅੱਜ ਤੋਂ 30 ਸਾਲ ਤੋਂ ਪਹਿਲਾਂ ਮੈਂ ਇਹ ਕੰਮ ਪਟਿਆਲੇ ਸ਼ਹਿਰ 'ਚ ਕਰਦਾ ਸੀ।
ਜੀ ਜੀ।
ਹੁਣ ਮੈਂ ਆ ਕੇ ਇੱਥੇ 10-12 ਸਾਲ ਤੋਂ ਪਹਿਲਾਂ ਚੰਡੀਗੜ੍ਹ 34 ਸੈਕਟਰ ਲਗਾਉਂਦਾ ਰਿਹਾ ਪਾਸਪੋਰਟ ਆਫਿਸ ਦੇ ਸਾਹਮਣੇ। ਉਸ ਤੋਂ ਬਾਅਦ 8B ਵਿੱਚ ਵੀ ਲਗਾਇਆ, ਉੱਥੇ ਵੀ ਮੇਰਾ ਕੰਮ ਚੱਲਦਾ ਸੀਗਾ। ਇਹ ਮੇਰੀ ਜਗ੍ਹਾ ਮੇਰੇ ਘਰ ਦੇ ਨੇੜੇ ਪੈਂਦੀ ਹੈ, ਇਸ ਕਰਕੇ ਮੈਂ ਇੱਥੇ ਹੁਣ ਸੈੱਟ ਹੋ ਗਿਆ।
ਬਿਲਕੁਲ ਬਾਪੂ, ਵੱਡੀ ਗੱਲ ਤੇ ਇਹ ਹੈਗੀ ਹੈ ਜਿਹੜੀ ਇੱਕ ਇਸ ਉਮਰ ਦੇ ਵਿੱਚ ਬਜ਼ੁਰਗ ਦੀ ਅੱਖਾਂ 'ਚ ਹੰਝੂ ਆਏ ਇਹ ਗੱਲਾਂ ਸੁਣ ਕੇ, ਕਿਉਂਕਿ ਅਸੀਂ ਜੋ ਕਿਹਾ ਕਿ ਜਿਹੜੀ ਮਿਹਨਤ ਹੁੰਦੀ ਹੈ, ਮਾਤਾ ਵੀ ਨਾਲ ਹੈਗੀ, ਗਿਲਕੋ ਦੇ ਬਿਲਕੁਲ ਆਪੋਜ਼ਿਟ ਖੜਦੇ ਨੇ। ਮਾਤਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਲੂਟ ਹੈਗਾ, ਸਲਾਮ ਕਰਦੇ ਹਾਂ ਅਸੀਂ।
ਬੇਟਾ ਜੀ, ਮੈਂ ਕਦੇ ਹਿੰਮਤ ਨਹੀਂ ਹਾਰਾਂਗੀ ਜਦ ਤੱਕ ਮੇਰੀ ਜ਼ਿੰਦਗੀ ਹੈਗੀ ਆ। ਮੈਂ ਪੂਰਾ ਆਪਣਾ ਸਹਿਯੋਗ ਦੇਵਾਂਗੀ ਆਪਣੇ ਆਦਮੀ ਦੇ ਨਾਲ ਤੇ ਮੈਂ ਆਪਣੀ ਮਿਹਨਤ ਦੀ ਰੋਟੀ ਖਾ ਸਕਦੀ ਹਾਂ, ਮੈਂ ਦੂਜਾ ਕੰਮ ਨਹੀਂ ਕਰ ਸਕਦੀ ਹੈਗੀ।
ਇਹ ਜੇ ਰਿਸ਼ਤੇ, ਇਹ ਜਿਹੀਆਂ ਜੋੜੀਆਂ ਰੱਬ ਕਦੇ ਕਦੇ ਸਬੱਬੀ ਮੇਲ ਹੁੰਦੇ ਨੇ। ਬਾਪੂ ਦੀਆਂ ਅੱਖਾਂ ਹਾਲੇ ਵੀ ਹੰਝੂ ਜਿਹੜੇ ਆ ਰਹੇ ਨੇ। ਬਾਪੂ ਬਹੁਤ ਖੁਸ਼ ਨਸੀਬ ਹੈਗੇ, ਤੁਹਾਨੂੰ ਇਹ ਜੋੜੀ ਮਿਲੀ ਹੈ, ਪਰਮਾਤਮਾ ਨੇ ਤੁਹਾਨੂੰ ਜਿਹੜਾ ਦਿੱਤਾ ਹੈ।
ਬਾਪੂ ਦੀਆਂ ਅੱਖਾਂ ਭਾਵੁਕ ਹੋ ਚੁੱਕੇ ਨੇ। ਅਸੀਂ ਇਸ ਚੀਜ਼ ਦਾ ਸੋਚਦੇ ਹਾਂ ਕਿਉਂਕਿ ਮਾਲਕ ਦੀ ਬਹੁਤ ਰਹਿਮ ਹੈਗੀ ਹੈ, ਇਕੱਠੇ ਮਿਲ ਕੇ ਕੰਮ ਕਰ ਰਹੇ ਨੇ ਬਾਪੂ।
ਦੇਖੋ ਜੀ, ਮੇਰੀ ਦੋ ਬੇਟੀਆਂ ਨੇ, ਇੱਕ ਦੁਬਈ ਸੈਟਲਡ ਹੈ, ਉਹਨਾਂ ਦੇ ਉੱਥੇ ਆਪਣੀ ਟਰਾਂਸਪੋਰਟ ਹੈ। ਇੱਕ ਮੇਰੇ ਬੇਟੀ ਜਲੰਧਰ ਸੈਟਲਡ ਹੈ, ਉੱਥੇ ਉਹਨਾਂ ਦਾ ਸ਼ੋਰੂਮ ਹੈਗਾ, ਉਹਨਾਂ ਕੋਲ ਵੀ ਕੰਮ ਚੰਗੇ ਨੇ, ਉਹਨਾਂ ਦੀ ਵੀ ਟਰਾਂਸਪੋਰਟ ਆਪਣੀ ਹੈਗੀ ਹੈ। ਇਹ ਦੋਨੋਂ ਧੀਆਂ ਮੈਨੂੰ ਕਹਿ ਰਹੀਆਂ, ਬਾਪੂ ਕੰਮ ਬੰਦ ਕਰ ਦੇ, ਅਸੀਂ ਤੈਨੂੰ ਪੈਸੇ ਭੇਜਾਂਗੀਆਂ, ਪਰ ਸਾਡੇ ਪਰਿਵਾਰਾਂ ਦੇ ਅੰਦਰ ਬੇਟੀ ਦੇ ਘਰ ਦਾ ਨਹੀਂ ਖਾਂਦੇ।
ਬਿਲਕੁਲ ਬਿਲਕੁਲ। ਬਾਪੂ, ਤੁਹਾਡੇ ਦੋ ਬੇਟੀਆਂ ਹੀ ਬੇਟੀਆਂ ਹੈਗਾ ਕਿ ਬੱਚਾ ਵੀ ਹੈਗਾ, ਮੁੰਡਾ?
ਮੇਰੇ ਮੁੰਡਾ ਸੀਗਾ, ਲੇਕਿਨ ਉਹ 2.5 ਸਾਲ ਦੀ 2.5 ਮਹੀਨੇ ਦੀ ਉਮਰ 'ਚ ਸਾਨੂੰ ਛੱਡ ਕੇ ਚਲਾ ਗਿਆ ਸੀਗਾ।
ਹਾਂ ਹਾਂ। ਅੱਛਾ, ਛੱਡ ਕੇ ਚਲਾ ਗਿਆ ਸੀ। ਮਾਤਾ, ਚਲੋ ਕੁੜੀਆਂ ਵੀ ਘਰ ਦਾ ਸਰਨਾਵਾ ਹੁੰਦੀਆਂ ਨੇ, ਘਰ ਨੂੰ ਅੱਗੇ ਤੋਰਦੀਆਂ ਨੇ। ਕਦੇ ਹੋਇਆ ਕਿ ਬੱਚਾ ਵੀ ਹੋਣਾ, ਮੁੰਡੇ ਦੀ ਲੋੜ ਮਹਿਸੂਸ ਹੋਈ ਕਦੇ?
ਬੇਟਾ ਜੀ, ਮੈਂ ਇਹਨਾਂ ਗੱਲਾਂ ਨੂੰ ਸ਼ੁਰੂ ਤੋਂ ਨਹੀਂ ਇਹ ਗੱਲ ਕੀਤੀ ਹੈਗੀ।
ਜੀ,
ਦੇਖੋ, ਧੀਆਂ ਨੇ, ਉਹ ਵੀ ਮੇਰੇ ਪੁੱਤਰ ਹੈ, ਪੁੱਤਰਾਂ ਤੋਂ ਹੀ ਵੱਧ ਕੇ ਮੈਨੇ ਪਾਲੀਆਂ ਨੇ।
ਹਾਂਜੀ ਹਾਂਜੀ, ਹਾਂ
ਅੱਜ ਵੀ ਮੈਨੂੰ ਉਹਨਾਂ ਦਾ, ਚਾਹੇ ਮੈਂ ਅੱਧੀ ਰਾਤ ਨੂੰ ਵੀ ਆਵਾਜ਼ ਮਾਰਾਂ, ਮੇਰੇ ਜਮਾਈ ਦੋਨੇ ਬਰਾਬਰ ਖੜਦੇ ਆ, ਜਿਵੇਂ ਮੇਰੇ ਪੁੱਤ ਬਰਾਬਰ ਖੜਦਾ ਹੈਗਾ।
ਬਿਲਕੁਲ ਬਿਲਕੁਲ। ਹੁਣ ਬਾਪੂ ਖੁਸ਼ ਹੋ ਕੇ ਗੱਲ ਕਰੋ। ਤੇ ਇੱਕ ਬਾਪੂ ਦੇ ਅੱਜ ਅਸੀਂ, ਬਾਪੂ ਨੇ ਦੱਸਿਆ ਕਿ ਪਹਿਲਾਂ ਫਿਲਮਾਂ 'ਚ ਵੀ ਕੰਮ ਕਰਦੇ ਸੀ, ਯਾਰ ਅਣਮੁੱਲੇ। ਅਸੀਂ ਤੁਹਾਨੂੰ ਉਹ ਗੱਲ ਦੱਸੀ ਤਾਂ ਨਹੀਂ ਕਿਉਂਕਿ ਬਾਪੂ ਪਹਿਲਾਂ ਭਾਵੁਕ ਹੈਗੇ ਸੀ। ਯਾਰ ਅਣਮੁੱਲੇ 'ਚ ਜਦੋਂ Sharry Mann ਗਾਉਂਦੇ ਨੇ ਕਿ ਕਿਹੜਾ ਲਾਈਨ ਹੈਗੀ ਬਾਪੂ ਜਿੱਥੇ ਤੁਹਾਡਾ ਆਂਦਾ ਹੈ?
ਯਾਰ ਅਣਮੁੱਲੇ ਹਵਾ ਦੇ ਬੁੱਲੇ, ਸ਼ੀਸ਼ੇ ਦੇ ਮੂਹਰੇ ਤੇ ਬਾਪੂ ਘੂਰੇ, ਬਾਪੂ ਮੈਂ ਹੀ ਆ।
ਬਾਪੂ, ਇਹ ਬਾਪੂ ਜਿਹੜਾ ਸ਼ੀਸ਼ੇ ਅੱਗੇ ਐਨਕਾਂ ਲਾਉਂਦਾ ਤੇ ਪਿੱਛੇ ਬਾਪੂ ਘੂਰਦਾ ਹੈ ਨਾ। ਬਾਪੂ, ਉਹ ਵੀ ਜ਼ਿੰਦਗੀ ਹੈ ਨਾ, ਸਾਰੀ ਲਾਈਫ ਨੂੰ ਇੰਜੋਏ ਕੀਤਾ ਜ਼ਿੰਦਗੀ 'ਚ।
ਇਸ ਤੋਂ ਇਲਾਵਾ ਮੈਂ ਜਾਗਰਣ ਵੀ ਕਰਦਾ, ਰਾਈਟਰ ਵੀ ਹਾਂ, ਆਪ ਹੀ ਲਿਖਦਾ ਭੇਟਾ, ਆਪ ਹੀ ਬੋਲਦਾ।
ਹਾਂ ਹਾਂ ਹਾਂ,
ਜੋ ਮਾਲਕ ਦੀ ਬਖਸ਼ਿਸ਼ ਬੜੀ ਹੈ,
ਮਿਹਨਤ ਕਰਦੇ ਰਹੋ।
ਮਿਹਨਤ ਵੱਲੋਂ ਮੈਂ ਕਿਤੇ ਕਿਸੇ ਪਾਸੋਂ ਨਹੀਂ ਭੱਜਦਾ।
ਮਾਤਾ ਦੇ ਨਾਲ ਵੀ ਅਸੀਂ ਗੱਲਬਾਤ ਸਾਰੀ ਕਰਦੇ ਹਾਂ। ਤੇ ਜਦੋਂ ਮੇਜ਼ ਲਾ ਰਹੇ ਸੀ ਤੇ ਗੋਡੇ ਬੜੇ ਦਰਦ, ਮਤਲਬ ਅਸੀਂ ਦਰਦ ਨਹੀਂ ਕਹਿ ਸਕਦੇ, ਗੋਡੇ ਬੀਬੇ ਗੋਡਿਆਂ ਦਾ ਹੁਣ ਥੋੜਾ ਜਿਹਾ ਲੱਗਿਆ। ਜਦੋਂ ਤੁਸੀਂ ਲਾ ਰਹੇ ਸੀ, ਸਾਰਾ ਸਮਾਨ ਗੱਡੀ 'ਚ ਕੱਢ ਰਹੇ ਸੀ, ਸਾਨੂੰ ਮਹਿਸੂਸ ਹੋਇਆ ਕਿ ਤੁਸੀਂ ਬੜੇ ਉਹ ਕਰਕੇ ਤੁਰ ਰਹੇ ਸੀ।
ਹਾਂਜੀ ਬੇਟਾ ਜੀ, ਮੈਨੂੰ ਇਹ 17 ਸਾਲ ਤੋਂ ਹੈਗੀ ਆ ਗੋਡਿਆਂ ਦੀ ਪ੍ਰੋਬਲਮ, ਪਰ ਮੈਨੂੰ ਡਾਕਟਰ ਨੇ ਵੀ ਕਿਹਾ ਸੀ ਆਪਰੇਸ਼ਨ ਕਰਾ ਲਓ, ਮੈਂ ਆਪਰੇਸ਼ਨ ਨਹੀਂ ਕਰਵਾਇਆ। ਹੁਣ ਤੱਕ ਮੈਂ ਇਸ ਤਰ੍ਹਾਂ ਹੀ ਚੱਲਦੀ ਪਈ ਹੈਗੀ ਆ, ਬਸ ਆਪਣੀ ਜੜੀਆਂ ਬੂਟੀਆਂ ਦੀ ਦਵਾਈਆਂ ਖਾਂਦੀ ਪਈ ਹੈਗੀ ਆ।
ਤੇ ਬਾਪੂ, ਤੁਸੀਂ ਫਿਰ ਇਕੱਠੇ ਮਿਲ ਕੇ ਸਾਰਾ ਸਮਾਨ ਬਣਾਉਂਦੇ ਹੋ, ਘਰ ਦਾ ਸਮਾਨ ਬਣਾਉਂਦੇ ਹੋ ਸਾਰਾ?
ਸਾਰਾ ਘਰ ਦਾ ਹੀ ਬਣਾਉਂਦੇ ਹਾਂ ਜੀ, ਸਾਡਾ ਦੇਸੀ ਖਾਣਾ ਹੈਗਾ ਜੀ।
ਹਾਂ
ਅਸੀਂ ਦੇਸੀ ਆਪਣੇ ਘਰ ਵਿੱਚ ਬੈਠ ਕੇ ਸਬਜ਼ੀਆਂ ਮੈਂ ਬਣਾਉਣਾ, ਫੁਲਕੇ ਮੇਰੀ ਘਰ ਵਾਲੀ ਪਕਾ ਦਿੰਦੀ ਹੈ। ਤੜਕਾ ਤੁੜਕਾ ਕੱਟਣ ਵਾਸਤੇ, ਪਿਆਜ਼ ਪਿਊਜ਼ ਕੱਟਣ ਵਾਸਤੇ ਇਹ ਵਿਚਾਰੀ ਮਿਹਨਤ ਕਰਦੀ ਹੈ।
ਹਾਂ।
ਜੋ ਤੜਕੇ ਤੁੜਕੇ ਲਾਉਣਾ ਮੈਂ, ਉਹ ਮੈਂ ਆਪ ਲਗਾਉਣਾ।